ਸਵਾਗਤ ਕਰਦੇ ਹਾਂ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਤੁਹਾਨੂੰ ਅੱਜ ਅਸੀਂ ਐਸੀ ਲੋਕੇਸ਼ਨ ਦੇ ਉੱਤੇ ਲੈ ਕੇ ਆਏ ਜਿਹੜੀ ਕਿ ਕਦੇ ਤੁਸੀਂ ਜ਼ਿੰਦਗੀ ਦੇ ਵਿੱਚ ਨਹੀਂ ਦੇਖੀ ਹੋਣੀ। ਸੋ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਤੇ ਤੁਹਾਨੂੰ ਅਸੀਂ ਉਸ ਲੋਕੇਸ਼ਨ ਵੱਲ ਲੈ ਕੇ ਚੱਲੇ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਰੇਸ਼ਮ ਸ਼ਾਹ ਦੀ ਦਰਗਾਹ ਦੇ ਉੱਤੇ। ਕੀ ਆ ਇਸ ਦਰਗਾਹ ਦਾ ਇਤਿਹਾਸ ਤੁਹਾਨੂੰ ਪੂਰਾ ਦੱਸਾਂ, ਕਿਰਪਾ ਕਰਕੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੋਸਤੋ, ਦੱਸਿਆ ਜਾਂਦਾ ਵੀ ਜਿਹੜੇ ਇਹ ਮਹਾਂਪੁਰਸ਼ ਸੀਗੇ, ਇਹਨਾਂ ਦੀ ਜਿਹੜੀ ਹਾਈਟ ਸੀਗੀ ਉਹ ਨੌ ਗਜ ਦੇ ਕਰੀਬ ਸੀ। ਤੁਸੀਂ ਦੇਖ ਸਕਦੇ ਹੋ ਵੀ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੱਡੀ ਜ਼ਿਆਦਾ ਵੱਡੀ ਹਾਈਟ ਸੀਗੀ। ਅਤੇ ਜਿਹੜੇ ਇਹ ਮਹਾਂਪੁਰਸ਼ ਸੀਗੇ, ਇਹ ਰਹਿਣ ਵਾਲੇ ਕਹਿੰਦੇ ਬਗਦਾਦ ਦੇ ਸੀਗੇ, ਇਰਾਕ ਦੇ ਵਿੱਚ। ਅਤੇ ਅੱਗੇ ਵੀ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਅਸੀਂ ਉਸ ਸਥਾਨ ਦੇ ਉੱਤੇ ਪਹੁੰਚ ਚੁੱਕੇ ਹਾਂ। ਆਸੇ-ਪਾਸੇ ਤੁਹਾਨੂੰ ਰੁੱਖ ਹੀ ਰੁੱਖ ਨਜ਼ਰ ਆਉਣਗੇ, ਰੁੱਖਾਂ ਦਾ ਝੁੰਡ, ਚਾਰੇ ਪਾਸੇ ਰੁੱਖ ਹੀ ਰੁੱਖ ਨੇ। ਦੋਸਤੋ, ਇਹ ਜਿਹੜੀ ਦਰਗਾਹ ਗੀ, ਇਹ ਖੇਤਾਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਬਣੀ ਹੋਈ ਆ। ਤੁਹਾਨੂੰ ਅੱਗੇ ਲੈ ਕੇ ਚੱਲਦਾ। ਸਾਹਮਣੇ ਇਸ ਜਗ੍ਹਾ ਦੇ ਵਿੱਚ ਰਹਿਣ ਵਾਸਤੇ ਕਮਰੇ ਬਣੇ ਹੋਏ ਨੇ। ਜਿਹੜੇ ਵੀ ਇੱਥੇ ਸੇਵਾਦਾਰ ਰਹਿੰਦੇ ਨੇ, ਉਹ ਇਹਨਾਂ ਕਮਰਿਆਂ ਦੇ ਵਿੱਚ ਆਪਣੀ ਰਿਹਾਇਸ਼ ਕਰਦੇ ਨੇ। ਅਤੇ ਬਾਕੀ ਦੋਸਤੋ, ਇਸ ਡੇਰੇ ਦੇ ਵਿੱਚ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ ਅਤੇ ਬਹੁਤ ਸਾਰੇ ਲੋਕ ਨੇ ਇੱਥੇ ਆਪਣੀਆਂ ਸੁੱਖਾਂ ਵੀ ਸੁੱਖਦੇ ਨੇ ਅਤੇ ਉਹਨਾਂ ਦੀਆਂ ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਇਸ ਦਰਗਾਹ ਦੇ ਉੱਤੇ ਬਹੁਤ ਸਾਰੇ ਰੁੱਖ ਲੱਗੇ ਹੋਏ ਨੇ। ਸਾਹਮਣੇ ਜਿਹੜੀ ਦਰਗਾਹ ਗੀ, ਇਹ ਇੱਥੇ ਮਹਾਂਪੁਰਸ਼ ਰਹਿੰਦੇ ਸੀਗੇ, ਉਹਨਾਂ ਦੀ ਦਰਗਾਹ ਗੀ। ਦੋਸਤੋ, ਨਾਲ ਹੀ ਤੁਸੀਂ ਦੇਖ ਸਕਦੇ ਹੋ ਵੀ ਇੱਕ ਹੋਰ ਮਹਾਂਪੁਰਸ਼ਾਂ ਦੀ ਵੀ ਇੱਥੇ ਦਰਗਾਹ ਬਣੀ ਹੋਈ ਆ ਅਤੇ ਨਾਲ ਹੀ ਬਾਬਾ ਨੌ ਗਜਾ ਦੀ ਵੀ ਦਰਗਾਹ ਗੀ ਜਿਹੜੀ ਇਸ ਸਥਾਨ ਦੇ ਉੱਤੇ ਬਣੀ ਹੋਈ ਆ। ਦੋਸਤੋ, ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਉਹ ਵੀ ਦਿਖਾਵਾਂਗੇ। ਦੋਸਤੋ, ਨਾਲ ਹੀ ਬਾਬਾ ਨੌ ਗਜਾ ਦੀ ਦਰਗਾਹ ਜਿਹੜੀ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਬਾਬਾ ਨੌ ਗਜਾ ਜੀ ਪੁਰਾਣੇ ਸਮਿਆਂ ਦੇ ਵਿੱਚ ਬਗਦਾਦ ਤੋਂ ਚੱਲ ਕੇ ਇੱਥੇ ਆਏ ਹੋਏ ਸੀਗੇ ਲੋਕਾਂ ਦਾ ਭਲਾ ਕਰਨ ਵਾਸਤੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੀ ਜਿਹੜੀ ਸਮਾਧ ਆ ਉਹ ਕਿੰਨੀ ਲੰਬੀ ਆ। ਤੁਸੀਂ ਦਰਗਾਹ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਵੀ ਬਾਬਾ ਜੀ ਦੀ ਜਿਹੜੀ ਹਾਈਟ ਸੀਗੀ ਉਹ ਕਿੰਨੀ ਲੰਬੀ ਹੁੰਦੀ ਸੀਗੀ। ਦੋਸਤੋ, ਅੱਜ ਤੱਕ ਮੈਂ ਕਦੇ ਵੀ ਇੰਨੀ ਲੰਬੀ ਹਾਈਟ ਵਾਲੇ ਮਹਾਂਪੁਰਸ਼ਾਂ ਦੀ ਦਰਗਾਹ ਨਹੀਂ ਦੇਖੀ ਹੈਗੀ। ਜੇਕਰ ਤੁਸੀਂ ਕਿਤੇ ਦੇਖੀ ਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੋਸਤੋ, ਤੁਸੀਂ ਇਸ ਦਰਗਾਹ ਦੇ ਦਰਸ਼ਨ ਕਰ ਸਕਦੇ ਹੋ। ਇੱਥੇ ਦੋਸਤੋ ਦਰਗਾਹ ਦੇ ਉੱਤੇ ਲਿਖਿਆ ਵੀ ਹੋਇਆ ਗਾ, ਉਰਦੂ ਦੇ ਵਿੱਚ ਲਿਖਿਆ ਹੋਇਆ ਗਾ, ਉਹਨਾਂ ਦਾ ਨਾਮ ਲਿਖਿਆ ਹੋਇਆ ਗਾ।
ਅਤੇ ਉਹ ਕਿੱਥੋਂ ਦੇ ਰਹਿਣ ਵਾਲੇ ਸੀਗੇ, ਇਹ ਵੀ ਲਿਖਿਆ ਹੋਇਆ ਹੈਗਾ। ਦੋਸਤੋ, ਜੇਕਰ ਕਿਸੇ ਵੀਰ ਨੂੰ ਉਰਦੂ ਪੜ੍ਹਨੀ ਆਉਂਦੀ ਆ ਤਾਂ ਉਹ ਇਸ ਵੀਡੀਓ ਨੂੰ ਰੋਕ ਕੇ ਜ਼ੂਮ ਕਰਕੇ ਪੜ੍ਹ ਸਕਦਾ ਗਾ। ਦੋਸਤੋ, ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਦਰਗਾਹ ਦੇ ਰੁੱਖ ਹੀ ਰੁੱਖ ਲੱਗੇ ਹੋਏ ਨੇ, ਖੇਤਾਂ ਦੇ ਵਿੱਚ ਦਰਗਾਹ ਬਣੀ ਹੋਈ ਹੈ। ਇਹ ਦੋਸਤੋ ਜਿਹੜੀ ਦਰਗਾਹ ਗੀ, ਇਹ ਜ਼ਿਲ੍ਹਾ ਬਰਨਾਲਾ ਦੇ ਪਿੰਡ ਗੰਜਾ ਧਨੌਲਾ ਦੇ ਵਿੱਚ ਬਣੀ ਹੋਈ ਹੈ। ਤੁਸੀਂ ਕਦੋਂ ਵੀ ਆ ਕੇ ਇਸ ਪਿੰਡ ਦੇ ਵਿੱਚ ਇਸ ਦਰਗਾਹ ਦੇ ਉੱਤੇ ਮੱਥਾ ਟੇਕ ਸਕਦੇ ਹੋ, ਇਸ ਦਰਗਾਹ ਦੇ ਦਰਸ਼ਨ ਕਰ ਸਕਦੇ ਹੋ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਕਿਰਪਾ ਕਰਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਅਸੀਂ ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀ ਨਾਲ ਭਰਪੂਰ ਵੀਡੀਓ ਨੇ ਬਣਾ ਕੇ ਤੁਹਾਨੂੰ ਦਿਖਾ ਸਕੀਏ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਲੋਕੇਸ਼ਨ ਦੇ ਉੱਤੇ।